ਹੈਲੋ ਜੀ, ਸਾਰਿਆਂ ਦਾ ਸਵਾਗਤ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਬੁਕਰਮ ਵਾਲਾ ਗਲਾ, ਜਿਹੜਾ ਲਾ ਕੇ ਬੁਕਰਮ ਟਿਕਣ ਜਿਹਨੂੰ ਕਹਿ ਦਿੰਦੇ ਆਪਾਂ, ਉਹ ਵੀ ਲਗਾ ਕੇ ਤੇ ਆਪਾਂ ਗਲਾ ਜਿਹੜਾ ਉਹ ਬਹੁਤ ਸੋਹਣਾ ਤਿਆਰ ਕਰਨ ਲੱਗੇ ਆ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ। ਇੱਕ ਆਪਾਂ ਕੱਪੜਾ ਜਿਹੜਾ ਉਹ ਟੋਟਾ ਲੈ ਲੈਣਾ, ਜਿਹੜਾ ਆਪਣਾ ਸ਼ਰਟ ਕੱਟੀ ਹੋਈ ਉਹਦੇ ਨਾਲ ਦਾ ਸੇਮ ਹੋਣਾ ਚਾਹੀਦਾ। ਉਹਦੇ ਉੱਪਰ ਆਪਾਂ ਗਲਾ ਜਿਹੜਾ ਇਹ ਰੱਖ ਕੇ ਤੇ ਪ੍ਰੈਸ ਦੇ ਨਾਲ ਚਿਪਕਾ ਲੈਣਾ ਇਹਨੂੰ। ਥੋੜ੍ਹੀ ਜਿਹੀ ਗਮ ਲੱਗੀ ਹੁੰਦੀ ਹੈ ਗਲੇ ਨੂੰ ਤੇ ਇਹ ਆਸਾਨੀ ਦੇ ਨਾਲ ਹੀ ਵਧੀਆ ਤਰੀਕੇ ਨਾਲ ਚਿਪਕ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰਕੇ ਤੇ ਇਹਦਾ ਸੈਂਟਰ ਕੱਢ ਲੈਣਾ ਗਲੇ ਦਾ ਪ੍ਰੈਸ ਮਾਰ ਕੇ। ਤੇ ਉਸ ਤੋਂ ਬਾਅਦ ਇਹਦੇ ਮਾਰ ਕੇ ਨਾਲ ਨਿਸ਼ਾਨੀ ਲਾ ਲੈਣੀ ਆਪਾਂ ਉਸ ਗਲੇ ਤੇ ਜਿਹੜਾ ਆਪਾਂ ਗਲਾ ਚਿਪਕਾਇਆ ਹੋਇਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਕਮੀਜ਼ ਆਪਣੀ ਸ਼ਰਟ, ਉਹਦੇ ਉੱਪਰ ਵੀ ਆਪਾਂ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਨਿਸ਼ਾਨ ਲਗਾ ਲੈਣਾ, ਜਿਹੜਾ ਕਿ ਆਪਣਾ ਜਿਹੜਾ ਗਲਾ ਆਪਾਂ ਬਣਾਇਆ ਹੋਇਆ ਇੱਧਰ ਉੱਧਰ ਨਾ ਹੋਵੇ। ਤੇ ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਸੈਂਟਰ ਦੇ ਵਿੱਚ ਜਿਹੜੀ ਸੀਨ ਲਗਾਉਣੀ ਆ। ਤੇ ਆਹ ਵੇਖੋ ਜੀ, ਆਪਾਂ ਸਭ ਤੋਂ ਪਹਿਲਾਂ ਸੈਂਟਰ ਦੇ ਵਿੱਚ ਸੀਨ ਲਗਾ ਲਈ ਗਲੇ ਨੂੰ ਰੱਖ ਕੇ। ਤੇ ਸੀਨ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਅਗਾੜੀ ਦੱਸਦੇ ਹਾਂ ਕਿ ਆਪਾਂ ਕਿੱਦਾਂ ਕਿੱਦਾਂ ਬਣਾਇਆ। ਤੇ ਲਓ ਜੀ, ਆਪਾਂ ਸੀਨ ਲਗਾ ਲਈ ਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਸਾਈਡਾਂ ਤੇ ਚਿਪਕਾਇਆ ਹੋਇਆ ਗਲਾ, ਉਹਦੇ ਸਾਈਡਾਂ ਦੇ ਕਿਨਾਰੇ ਕਿਨਾਰੇ ਤੇ ਸੀਨ ਲਗਾਉਣੀ ਆ, ਨਾ ਬਾਹਰ ਹੋਣੀ ਚਾਹੀਦੀ ਸੀਨ ਨਾ ਅੰਦਰ। ਸੀਨ ਲਗਾਉਣ ਤੋਂ ਬਾਅਦ ਆਪਾਂ ਇਹਦੀ ਵਿੱਚੋਂ ਕਟਿੰਗ ਕਰ ਲੈਣੀ ਆ, ਸਿੱਧਾ ਰੱਖ ਕੇ, ਜ਼ਮੀਨ ਤੇ ਰੱਖ ਕੇ, ਕਿਤੇ ਵੀ ਆਪਾਂ ਰੱਖ ਸਕਦੇ ਹਾਂ ਉਹਨੂੰ। ਤੇ ਸਿੱਧਾ ਰੱਖ ਕੇ ਆਪਾਂ ਵਿੱਚੋਂ ਕਟਿੰਗ ਕਰ ਦੇਣੀ ਆ ਗਲਾ, ਜਿੱਦਾਂ ਜਿੱਦਾਂ ਉਹਦੀ ਸ਼ੇਪ ਬਣੀ ਆ। ਥੋੜ੍ਹਾ ਥੋੜ੍ਹਾ ਅੱਧਾ ਅੱਧਾ ਇੰਚ ਆਪਾਂ ਕੱਪੜਾ ਜਿਹੜਾ ਉਹ ਰਹਿਣ ਦੇਣਾ ਬਾਹਰ ਤੇ ਬਾਕੀ ਆਪਾਂ ਸਾਰੀ ਕੱਪੜੇ ਦੀ ਕਟਿੰਗ ਕਰ ਦੇਣੀ ਆ। ਤੇ ਜੇ ਗਲਾ ਆਪਣਾ ਜਿਹੜਾ ਉਹ ਵਧੀਆ ਬਣ ਕੇ ਹੋ ਜਾਂਦਾ ਤਿਆਰ ਆ। ਵੇਖੋ ਜੀ, ਆਪਣਾ ਗਲਾ ਬਿਲਕੁਲ ਰੈਡੀ ਹੋ ਗਿਆ। ਤੇ ਉਹ ਜਿਹੜਾ ਆਪਾਂ ਸਾਈਡਾਂ ਤੇ ਕੱਪੜਾ ਛੱਡਿਆ ਹੋਇਆ ਹੈ, ਇਹਨੂੰ ਆਪਾਂ ਗੋਲਾਈ ਦੇ ਵਿੱਚ ਕਟਿੰਗ ਕਰ ਲੈਣਾ। ਜਿਹੜਾ ਆਪਣਾ ਉਹ ਸੈਂਟਰ ਦੇ ਵਿੱਚ ਸੀਨ ਲਗਾਈ ਸੀ, ਉਹ ਆਪਾਂ ਜਿਹੜੀ ਸੀਨ ਉਧੇੜ ਦੇਣੀ ਆ ਤੇ ਜਿਹੜੀ ਫਾਲਤੂ ਕੱਪੜਾ ਉਹ ਆਪਾਂ ਕਟਿੰਗ ਕਰ ਦੇਣਾ। ਉਸ ਤੋਂ ਬਾਅਦ ਜਿਹੜਾ ਇਹ ਸਾਈਡਾਂ ਵਾਲਾ ਕੱਪੜਾ, ਇਹਨੂੰ ਆਪਾਂ ਫੋਲਡ ਕਰ ਲੈਣਾ। ਇਹਨੂੰ ਸਭ ਤੋਂ ਪਹਿਲਾਂ ਫੋਲਡ ਕਰਨਾ ਆਪਾਂ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਕਰਕੇ ਤੇ ਇਹਨੂੰ ਨਾਲ ਥੋੜ੍ਹੇ ਥੋੜ੍ਹੇ ਭੁੰਗ ਪੈਣਗੇ ਤੇ ਉਹ ਆਪਾਂ ਵਿੱਚੇ ਦਿੰਦੇ ਆਉਣਾ ਤੇ ਗੋਲ ਗੋਲ ਆਪਾਂ ਇਹ 'ਤੇ ਸੀਨ ਲਗਾ ਲੈਣੀ ਆ। ਤੇ ਗਲਾ ਜਿਹੜਾ ਆਪਣਾ ਬਿਲਕੁਲ ਵਧੀਆ ਬਣ ਕੇ ਰੈਡੀ ਹੋ ਗਿਆ। ਵੇਖੋ ਜੀ, ਕਿੰਨਾ ਸੋਹਣਾ ਬਣਿਆ ਵਾ। ਉਸ ਤੋਂ ਬਾਅਦ ਆਪਾਂ ਜਿਹੜੇ ਗਲੇ ਦੇ ਵਿੱਚ ਟੱਕ ਲਾ ਲੈਣੇ ਥੋੜ੍ਹੇ ਥੋੜ੍ਹੇ। ਜਦੋਂ ਆਪਾਂ ਗਲਾ ਸਿੱਧਾ ਕਰਕੇ ਤੇ ਇਹਨੂੰ ਸੀਨ ਲਗਾਵਾਂਗੇ ਤੇ ਗਲੇ ਦੇ ਵਿੱਚ ਜਿਹੜਾ ਆਪਣਾ ਕੱਪੜਾ ਉਹਨੂੰ ਬਿਲਕੁਲ ਵੀ ਜਿਹੜੇ ਵੱਟ ਨਾ ਪੈਣ ਜਾਂ ਭੁੰਗ ਜਿਹਨੂੰ ਆਪਾਂ ਕਹਿ ਦਿੰਦੇ ਉਹ ਨਾ ਪੈਣ। ਤੇ ਉਹਦੇ ਉੱਤੇ ਆਪਾਂ ਬਿਲਕੁਲ ਵਧੀਆ ਤਰੀਕੇ ਨਾਲ ਕਿਨਾਰੇ ਕਿਨਾਰੇ ਤੇ ਕੱਚੀ ਸਿਲਾਈ ਦੀ ਮਸ਼ੀਨ ਦੀ ਲਾ ਲੈਣੀ ਆ ਸੀਨ। ਕੱਚੀ ਲਾਉਣੀ ਆ ਕਿਉਂਕਿ ਆਪਾਂ ਨੂੰ ਬਾਅਦ 'ਚ ਤਰਪਾਈ ਕਰਨੀ ਹੁੰਦੀ ਆ ਤੇ ਉਧੇੜਨੀ ਸੌਖੀ ਹੋ ਜਾਂਦੀ। ਤੇ ਗਲਾ ਆਪਣਾ ਬਣ ਕੇ ਰੈਡੀ ਹੋ ਗਿਆ। ਤੇ ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।